ਉਲਸ ਬੈਠੀ ਹੈ ਸਾਰੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰਾਂ ਦੇ ਹੈੱਡ ਬੈਠੇ ਨੇ ਤੁਹਾਡਾ ਆਪਣਾ ਸਰਕਾਰ ਦਾ ਮੁਖੀ ਤੁਹਾਡੇ ਸਾਹਮਣੇ ਖੜਾ ਹੈ ਮੰਤਰੀ ਬੈਠੇ ਨੇ ਸਾਰੇ ਅਫਸਰ ਬੈਠੇ ਨੇ ਇੱਕ ਵੀ ਬੰਦਾ ਜੇ ਤੁਹਾਨੂੰ ਲੱਗੇ ਤੇ ਕੋਈ ਅਫਸਰ ਜਾਂ ਕੋਈ ਮੁਨਸ਼ੀ ਜਾਂ ਕੋਈ ਹੌਲਦਾਰ ਇਹ ਯਾਰ ਹੈਲਪ ਕਰਦਾ ਹੈ ਇਹ ਯਾਰ 15 ਸਾਲ ਤੋਂ ਇੱਥੇ ਹੀ ਹੈ ਸਾਨੂੰ ਦੱਸੋ 15 ਮਿੰਟ ਨਹੀਂ ਰਹੂਗਾ ਸਿੱਧਾ ਪਠਾਨਕੋਟ ਜਾਓ ਬਹੁਤ ਸਾਰੇ ਅਸੀਂ ਬਦਲਤੇ ਬਹੁਤ ਸਾਰੇ ਬਦਲਤੇ ਕਿਉਂਕਿ ਉਹਨਾਂ ਦੀਆਂ ਯਾਰੀਆਂ ਰਿਸ਼ਤੇਦਾਰੀਆਂ ਉੱਥੇ ਹੋ ਗਈਆਂ ਸੀ ਉਹ ਦੱਸਣ ਲੱਗੇ ਸੀਗੇ ਵੀ ਤੇਰੇ ਥੋੜੇ ਪਿੰਡ ਆਉਣ ਲੱਗਿਆਂ ਇੱਧਰ ਉੱਧਰ ਹੋ ਜਓ ਉਹ ਐਂ ਦੱਸਣ ਲੱਗੇ ਸੀ ਸੋ ਇਸ ਕਰਕੇ ਮੈਂ ਤੁਹਾਡੇ ਕੋਲ ਅੱਜ ਆਇਆ ਮੈਂ ਤਾਂ ਰੋਜੀ ਕਿਤਨੇ ਕਿਤੇ ਫੰਕਸ਼ਨ ਤੇ ਹੁੰਨਾ ਮੈਂ ਨਹੀਂ ਖੜਦਾ ਕਰੇ ਕੱਲ WHO ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ ਉਹਨਾਂ ਦੀ ਤਾਰੀਫ਼ ਕਰਨ ਆਏ ਸੀ ਉਹ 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 ਮੁਹੱਲਾ ਕਲੀਨਿਕ ਕਹਿੰਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ ਤੁਹਾਡੇ ਮੋਬਾਈਲ ਤੇ ਪਰਚੀ ਮੋਬਾਈਲ ਤੇ ਦਵਾਈਆਂ ਦੀ ਲਿਸਟ ਮੋਬਾਈਲ ਤੇ ਦਵਾਈਆਂ whatsapp ਤੇ ਯਾਦ ਵੀ ਕਰਾ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾ ਕਰ ਰਿਹਾ ਤਾਂ ਚੱਲ ਹੋਮੇਗਾ ਰੁਜਿਆ ਤੇਰਾ ਦਵਾਈ ਦਾ ਟਾਈਮ ਹੋ ਗਿਆ ਭੁੱਲ ਨਾ ਜਾਈ ਐਨੀ ਕੇਅਰ ਕਰਾਂਗੇ ਅਸੀਂ ਤੂੰ ਇਹ ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ ਭੁੱਲ ਨਾ ਜਾਈ ਐਨਾ ਕੁ ਫਰਕ ਆ ਬਸ ਸੋ ਵੀਰੋ ਜਿੰਨਾ ਤੁਸੀਂ ਪਿਆਰ ਦਿੱਤਾ ਜਿਵੇਂ ਇੰਨੇ ਕਦੇ ਕਰਜ਼ਾ ਲੈਣਾ ਹੋਵੇ ਮੈਨੂੰ ਕਈ ਜਨਮ ਲੈਣੇ ਪੈਣਗੇ ਪਰ ਹਰ ਜਨਮ ਚੋਂ ਮੈਂ ਹਰੇਕ ਸਾਹ ਤੋਂ ਬਾਤ ਧੰਵਾਤ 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 ਕਹੀ ਜਾਵਾਂ ਕਰਜ਼ਾ ਨਹੀਂ ਲਾ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦਿੱਤਾ ਜਿੰਦਾਬਾਦ ਜਿੰਦਾਬਾਦ ਨਹੀਂ ਤਾਂ ਕਿੱਥੇ ਲੀਡਰ ਨੂੰ ਸੁਣਨਾ ਆਉਂਦਾ ਕੋਈ ਗਰਮੀ ਚ ਰਾਤ ਦੇ 9-9 ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਨੇ ਆ। ਉਹ ਖਚਾ ਖਚ ਪਰਿਆ ਹੁੰਦਾ ਹਾਲ। ਕਿੱਥੇ ਆਉਂਦੇ? ਅਸੀਂ ਸਰਪੰਚਾਂ ਨੂੰ ਬੁਲਾ ਬਲਾ ਕੇ 40-40 ਲੱਖ ਦੇ 50-50 ਲੱਖ ਦੇ 60-60 ਲੱਖ ਦੇ ਚੈੱਕ ਦਿੰਨੇ ਆ। ਆਓ ਸਰਪੰਚ ਸਾਹਿਬ ਚੈੱਕ ਲੈ ਜਾਓ। ਕਰੋ ਸ਼ੁਰੂ ਪਿੰਡ 'ਚ ਕੰਮ। ਉਹ ਕਹਿੰਦੇ ਜੀ ਪਹਿਲਾਂ ਤਾਂ ਦੋ ਜੀਰੋਂਾਂ ਕੱਟ ਕੀ ਦਿੰਦੇ ਸੀ। 50000 ਉਹ 50000 ਨੂੰ ਲੱਭਣ ਵਾਸਤੇ ਸਾਡਾ 20000 ਲੱਗ ਜਾਂਦਾ ਸੀ। ਵੇ ਕਿ ਕੀ ਤੋਂ ਲਿਆਉਣਾ ਹੈ ਕਿੱਥੇ ਪਿਆ ਕਿਵੇਂ ਕਹਿੰਦਾ 20 30 ਤੀ ਰਹਿ ਜਾਂਦਾ ਸੀ ਉੱਚ ਕੀ ਕਰੀਏ ਕਹਿੰਦਾ ਬਾਅਦ ਚ ਸਾਨੂੰ ਗਾਲਾਂ ਦਿੰਦਾ ਸੀ ਪਿੰਡ ਦਾ ਸਰਪੰਚ ਖਾ ਗਿਆ ਓਏ 50000 ਦਾ ਬੜਾ ਸੌਖਾ ਇਲਜ਼ਾਮ ਲਾਉਣਾ ਸੋ ਅਸੀਂ ਲੋਕਾਂ ਸਾਹਮਣੇ ਹੁਣ ਦਿਨਿਆ ਚੈੱਕਾ ਚੱਕ ਆਪ ਕੰਮ ਕਰਾ ਲਿਓ ਪਿੰਡ ਦੇ ਲੋਕਾਂ ਨੂੰ ਵੀ ਕਿਹਾ ਸੜਕ ਬਣੂਗੀ ਤੁਹਾਡੇ ਪਿੰਡ ਦੀ ਕਿਰਪਾ ਕਰਕੇ ਇੱਕ ਬੰਦੇ ਦੀ ਜਾਂ ਦੋ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਸੜਕ ਤੇ ਉਹਨਾਂ ਨੇ ਕੋਲੇ ਖੜਾ ਦਿਓ ਜੇ ਮਾੜਾ ਮਟੀਰੀਅਲ ਲਾਉਂਦਾ ਸਾਨੂੰ ਦੱਸੋ ਅਸੀਂ ਠੇਕੇ ਦਾ ਰੱਟ ਟੈਂਡਰ ਕੈਨਸਲ ਕਰ ਦਾਂਗੇ ਮਾਰਾ ਮਾਰਾ ਕੰਮ ਨਹੀਂ ਕਰਦੇ ਅਬਸਤ ਅਬ ਆਰਸ਼ਾ ਦਾ ਮੌਸਮ ਖਤਮ ਹੋ ਜਾਣ ਤੋਂ 20000 ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀ ਪੈਸੇ ਜਾਰੀ ਹੋ ਚੁੱਕੇ ਨੇ ਟੈਂਡਰ ਲੱਗ ਕੇ ਸਾਰੇ ਤੇ ਆ ਸਾਰਾ ਥੋੜਾ ਜਿਹਾ ਮੌਸਮ ਕਿਉਂਕਿ ਸੜਕਾਂ ਬਣਨ ਵਾਲਾ ਨਹੀਂ ਹੈਗਾ ਆ ਅਗਸਤ ਦੇ ਐਂਡ ਜੇ ਚੋਂ ਸ਼ੁਰੂ ਹੋ ਜੂਗਾ ਆਪਣੇ ਪਿੰਡ ਦੀਆਂ ਸੜਕਾਂ ਆਪ ਬਣਾਓ ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ ਐਨਓਸੀ ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀ ਐ ਤੇ ਵਧੀਆ ਬਣੀ ਐ ਅਸੀਂ ਉਹਦੇ ਉੱਨਾ ਚਿਰ ਪੈਸੇ ਨਹੀਂ ਦਿੰਦੇ ਇਹ ਉਹਨਾਂ ਦੇ ਸ਼ਰਤ ਲਾਤੀ ਵਿੱਚ ਤੇ 5 ਸਾਲ ਅਸੀਂ ਕਰ ਰਿਪੇਅਰ ਤੁਸੀਂ ਕਰਨੀ ਐ ਵੀ ਤੁਸੀਂ ਪਹਿਲੀ ਐ ਜੀ ਬਣਾ ਦੋ ਰਿਪੇਅਰ ਕਰਨੀ ਨਾ ਪਵੇ ਪਰ ਅਸੀਂ ਰਿਪੇਅਰ ਦੇ ਪੈਸੇ ਤੁਹਾਨੂੰ ਦੇਵਾਂਗੇ ਸਾਲ ਬਾਅਦ ਜੇ ਤੁਸੀਂ ਉਹ ਪੈਸੇ ਬਚਾਉਣੇ ਨੇ ਤਾਂ ਸਮਾਨ ਹੀ ਵਧੀਆ ਲਾ ਦਿਓ ਸੜਕ ਟੁੱਟੀ ਨਾ ਸੁਲਿਸ ਕਰਕੇ ਬਹੁਤ ਸਾਰੇ ਮੈਕਮੇ ਨੂੰ ਇਕੱਠੇ ਬਿਠਾਇਆ ਟੈਲੀਫੋਨ ਵਾਲੇ ਬੁਲਾਏ ਸੀਵਰੇਜ ਵਾਲੇ ਬੁਲਾਏ ਤੇ ਆ ਜਿਹੜੇ ਤਾਰਾਂ ਤੂਰਾਂ ਪਾਉਂਦੇ ਆ ਕੇਬਲ ਟੀਵੀ ਦੀਆਂ ਉਹ ਬੁਲਾਏ ਵੀ ਭਰਾਵੋ ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਵੀ ਇੱਥੇ ਸੜਕ ਬਣੂਗੀ ਤੁਸੀਂ ਆਪਣੀਆਂ ਤਾਰਾਂ ਤੂਰਾਂ ਤੁਸੀਂ ਸੀਵਰੇਜ ਸੁਵਰੇ ਪਹਿਲਾਂ ਪਾ ਲਿਆ ਕਰੋ ਥੋੜੀ ਜਿਹੀ ਇੱਕ ਗਲਤੀ ਜੀ ਹੋਈ ਹੋਈ ਹੈ ਸੜਕ ਨਾਲ ਦਿਨਾ ਬਣੀ ਜਾਂਦੀ ਹੈ ਉਦੋਂ ਉਹ ਡੈਂਟੇ ਜੇ ਲਈ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਅਸੀਂ ਪੱਟਾਂਗੇ ਤੋਂ ਬਾਅਦ ਇਤਾਰਾ ਪਾਉਣੀ ਇੱਕ ਦਿਨ ਪਹਿਲਾਂ ਪਾ ਦਿਓ ਯਾਰ ਉਤੋਂ ਦੀ ਬਣ ਜੂਗੀ ਨਾ ਹੁਣ ਕੇ ਫੇਰ ਨਹੀਂ ਬਣਦੀ ਉਹ ਕਹਿੰਦਾ ਹਜੇ ਹੁਣ ਤਾਂ ਬਣੀ ਸੀ ਤਾਂ ਮੈਂ ਹੁਣ 5 ਸਾਲ ਚੱਲੂਗੀ ਜਾਈਂ ਐਂਕੇ ਲੋਕ ਡਿੱਗੀ ਜਾਂਦੇ ਉੱਥੇ ਸੜਕਾਂ ਤੇ ਸੋਇ ਧਰਤੀ ਦੀ ਨੌਲੇਜ ਉਸ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਧਰਤੀ ਦੇ ਨਾਲ ਜੁੜਿਆ ਹੋਵੇ ਉਹਨਾਂ ਨੂੰ ਕੀ ਪਤਾ ਹੁਣ ਧਰਤੀ ਦਾ ਆ ਬੇਚਾਰੇ ਪਹਾੜਾਂ ਚੋਂ ਉਤਰੇ ਨੇ ਵੋਟਾਂ ਮਿਲੇ ਆ ਜਾਂਦੇ ਨੇ ਪਤਾ ਹੀ ਨਹੀਂ ਕੀ ਕਹੀ ਜਾਂਦੇ ਨੇ ਆਪ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿ ਗਿਆ ਅੱਜ ਆਪ ਨੂੰ ਨਹੀਂ ਪਤਾ ਲੱਗਦਾ ਸੁਖਵੀਰ ਬਾਦਲ ਨੂੰ ਮੈਂ ਕੀ ਕਹਿ ਗਿਆ ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਕੌਣ ਆਲਾ ਸ਼੍ਰੋਮਣੀ ਅਕਾਲੀ ਦਲ ਆ ਉਹ ਨਹੀਂ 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 ਉਹ ਲੈ ਬਾਬਾ ਨਾ ਕਾਂਗਰਸ ਆ ਲੈ ਆਪ ਹੀ ਕਹਿੰਦਾ ਅੱਛਾ ਉਹਨੇ ਚਰਚ ਉਹ ਨੇਜਰ ਜਿਹੜੇ ਮਾਗਰ ਖੜੇ ਹੁੰਦੇ ਨੇ ਉਹ ਜਕਾਰਾ ਘੜ ਦਿੰਦੇ ਨੇ ਉਹਨਾਂ ਨੇ ਕਿਹਾ ਸੋਚਣਾ ਹੁੰਦਾ ਵੀ ਕੀ ਬੋਲਦਾ ਬੋਲ ਸੋਤਣ ਬਚਾ ਬੇ ਉਹ ਰੱਬ ਇਨਤੋਂ ਸੌਂ ਧਗੇ ਮਸਾਂ ਲਾਏ ਨੇ ਮਸਾਂ ਲਾਏ ਨੇ ਚਿਚੜ ਬਣੇ ਹੋਏ ਸੀ ਖੂਨ ਪੀ ਜਾਂਦੇ ਸੀ ਹੁਣ ਪੰਜਾਬ ਨੂੰ ਰੰਗ ਭਰਾਂਗੇ ਪੰਜਾਬ ਚ ਰੰਗਲਾ ਪੰਜਾਬ ਬਣਾਵਾਂਗੇ ਇਸਾ ਯੋਗ ਬੁਰਸ਼ ਜਿਹੜੇ ਨੇ ਉਹ ਤੁਹਾਡੇ ਹੱਥਾਂ 'ਚ ਨੇ ਜਿਹੜਾ ਮਰਜੀ ਰੰਗ ਖੇਡਾਂ ਵਾਲਾ ਰੰਗ ਵੀ ਭਰਾਂਗੇ ਆ ਹੁਣੇ-ਹੁਣੇ ਇੱਥੇ ਆ ਪਿੰਡਾਂ ਦੇ ਵਿੱਚ ਹੀ ਬਹੁਤ ਬੰਦੇ ਸ਼ਕੀਨ ਰਹਿੰਦੇ ਆ ਬੈਲ ਗੱਡੀਆਂ ਵਾਲਾ ਕਬੂਤਰਾਂ ਵਾਲਾ ਪ੍ਰੋਗਰਾਮ ਕੀਤਾ ਸੀ ਤੁਸੀਂ ਦੇਖੋ ਕਿੰਨਾ ਕਿੰਨਾ ਲੋਕ ਆ ਉਹ ਬਰਾਸਤੀ ਖੇਡਾਂ ਸਾਡੀਆਂ ਸਾਡੀਆਂ ਬਰਾਸਤੀ ਖੇਡਾਂ ਨੇ ਉਹ ਉਹ ਖੋਲਤਾ ਪਾ ਕਾਨੂੰਨ ਲੋਕ ਕਹਿੰਦੇ ਜੀ ਆ ਸਾਡਾ ਤਾਂ ਜਾਨ ਪੈ ਗਈ ਸਾਡੇ ਟੂਰਨਾਮੈਂਟਾਂ 'ਚ ਜਾਨ ਪੈ ਗਈ ਸਾਡੀਆਂ ਖੇਡਾਂ 'ਚ ਸੁਇਸ਼ ਕਰਕੇ ਜੋ ਲੋਕਾਂ ਦੇ ਹੱਕ ਚ ਹੋਊਗਾ ਚਾਹੇ ਉਹ 10 ਸਾਲ ਪੁਰਾਣਾ ਫੈਸਲਾ ਹੋਵੇ ਚਾਹੇ 20 ਸਾਲ ਹੋਵੇ ਅਸੀਂ ਉਹ ਲੋਕਾਂ ਦੇ ਹੱਕ ਵਾਲਾ ਫੈਸਲਾ ਹੱਕ ਜੀ ਕਰਾਂਗੇ ਦੋਨਿਆਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆਰ